ਹੈ? ਕਿਹੜੇ ਕਿਹੜੇ ਨਹੀਂ ਆਏ ਹੈਗੇ? ਹਾਜ਼ਰੀ ਰਜਿਸਟਰ ਮੰਗਾਓ। ਇੱਥੇ ਆਓ।
ਹਮ ਕਰਾ ਫਿਰ ਤੂੰ ਚੱਕ।
ਹਲੋ, ਕਿਹੜੇ ਕਿਹੜੇ ਅਹ, ਲਿਖ ਕਿਹੜੇ ਨਹੀਂ ਆਏ?
ਆਹੋ ਸਾਬੀ, ਸ- ਸੋਨੂ, ਇੱਕ ਵਾਰੀ ਸਾਰੇ ਸਟਾਫ ਨੂੰ ਉੱਥੇ ਹੀ ਬੁਲਾ ਲਓ।
ਇੱਥੇ ਬੁਲਾ ਸਾਰੇ ਜਿਹੜੇ ਹੈਗੇ, ਦੋ ਉਹ ਕਰਨੇ ਆ, ਬਾਕੀ ਇੱਥੇ ਆਓ।
ਸਾਰੇ ਉਰੇ ਬੁਲਾ ਲਾ, ਬੁਲਾ ਲਾ।
ਸਾਰੇ ਇੱਕ ਇੱਕ ਦੇ ਸਾਰਿਆਂ ਦੇ ਚੈੱਕ ਕਰਕੇ ਵੀ ਕਿਹੜਾ ਕੋਈ, ਸਾਰੇ ਸਟਾਫ ਖਾਲੀ ਆ, ਇਹਨਾਂ ਨੂੰ ਕਰੀਏ ਸਸਪੈਂਡ ਜਾਂ ਆਰਡਰ ਕਰੀਏ ਇਹਨਾਂ ਦੇ।
ਮਾਰਦੀ ਆ, ਠੀਕ ਹੈ। ਸਮੈਲ ਕਿਆ ਮਾਰਦੀ ਆ।
ਉਹਨੂੰ ਬੁਲਾਓ ਆਪਣੇ।
ਰਣਜੀਤ ਭਾਈ, ਸਾਰਿਆਂ ਨੂੰ ਬੁਲਾ ਲਓ, ਉਧਰ ਹੀ ਬੁਲਾ ਲਓ।
ਜ਼ੂਮ ਨਹੀਂ ਹੁੰਦਾ ਕੋਈ।
ਇਹ ਵੀਡੀਓ ਦੀ ਆ। ਦੂਜੇ ਕਿੱਥੇ ਆ? ਇਹ ਕਾਹਦੀ ਹੈ? ਇਹ ਕਹਿੰਦੇ ਵੀਡੀਓ ਦੀ ਆ ਇਹ ਹੈ ਹੈ
ਹਾਂਜੀ, ਇਹ ਸੰਮਤੀ ਵਾਲੇ ਮੁਲਾਜ਼ਮ ਨੇ, ਇਹ ਸੰਮਤੀ ਵਾਲੇ ਮੁਲਾਜ਼ਮ ਇੱਕ ਨਰੇਗਾ ਵਾਲਾ ਜੀ।
ਹਾਂ, ਲੈ ਕਿਹੜੇ ਕਿਹੜੇ ਨਹੀਂ ਹੈ, ਬੋਲਾ ਬੋਲ ਇੱਧਰ।
ਦੱਸੋ ਭਾਈ, ਕਿਹੜੇ ਕਿਹੜਾ ਨਹੀਂ ਆਇਆ ਅੱਜ?
ਕਿਹੜਾ ਕਿਹੜਾ ਨਹੀਂ ਆਇਆ ਤਾਂ ਬੋਲ।
ਇੱਕ ਸੁਪਰਡੈਂਟ ਸਾਹਿਬ ਨਹੀਂ ਹੈਗੇ ਜਸਵਿੰਦਰ ਸਿੰਘ।
ਆਹ ਵੀ ਲੈ ਕੇ ਗਿਆ ਪੱਚੀ
ਇਹ ਸਰ ਇਹ ਹੈਗੇ ਨੇ, ਇਹ ਤਾਂ ਹੈਗੇ ਨੇ।
ਹੈ ਚੌਵੀ ਅਤੇ ਪੱਚੀ ਜਨਵਰੀ ਦੋ ਦਿਨ ਦੀ ਛੁੱਟੀ ਸੰਬੰਧੀ ਬੇਨਤੀ ਹੈ
ਕੀ ਨਾਮ ਸੁਪਰਡੈਂਟ ਸਾਹਿਬ ਦਾ?
ਜਸਵਿੰਦਰ ਸਿੰਘ।
ਕਿ ਮੈਨੂੰ ਆਉਣ ਵਾਲੇ ਪਰਸਨਲ ਕੰਮ ਹਾਈ ਕੋਰਟ ਵਿਖੇ ਜਾਣਾ ਹੈ, ਇਸ ਲਈ ਮੈਨੂੰ ਅੱਜ ਕੀ ਤਰੀਕ ਆ?
ਜਸਵਿੰਦਰ ਸਿੰਘ।
ਗਿਆਰਾਂ ਜੀ।
ਇਹ ਤਾਂ ਪਿਛਲੀ ਇਹ ਤਾਂ ਪਹਿਲਾਂ ਦੀ ਹੈ ਜਿਹੜੀ ਤੀਜੇ ਮਹੀਨੇ ਦੀ।
ਚਾਰ ਚਾਰ ਮਹੀਨੇ ਪਹਿਲਾਂ ਦੇ ਪਏ।
ਇਹ ਤਾਂ ਐਪਲੀਕੇਸ਼ਨ ਪੁਰਾਣੀ ਹੋਣੀ ਹੈ ਜੀ, ਕਿਹਦੀ ਹੈਗੀ?
ਆਹ ਕੀ ਕੀ
ਇੱਕ ਜਗਜੀਤ ਸਿੰਘ ਪੰਚਾਇਤ ਅਫਸਰ।
ਨਹੀਂ, ਇਹ ਤਾਂ ਵੈਸੇ ਹੀ ਹੋਣੀ।
ਹਾਂਜੀ, ਪੰਚਾਇਤ ਅਫਸਰ
ਜਗਜੀਤ ਸਿੰਘ। ਇੱਕ ਸੁਖਵਿੰਦਰ ਸਿੰਘ ਜੀ।
ਸੁਖਜਿੰਦਰ ਸਿੰਘ ਜੀ ਨਹੀਂ ਹੈਗਾ। ਸੁਖਵਿੰਦਰ ਸਿੰਘ
ਇੱਕ ਸੈਕਟਰੀ ਨੇ।
ਸੈਕਟਰੀ ਦਾ ਕੱਲੇ ਕੱਲੇ ਦਾ ਨਾਮ ਲਿਖਾਓ, ਕਿਹੜਾ ਨਹੀਂ ਹੈਗਾ ਕਰੋ ਲਓ।
ਕਿਹੜੇ ਕਿਹੜੇ ਸੈਕਟਰੀ ਆਪਣਾ? ਇੱਕ ਓਮ ਪ੍ਰਕਾਸ਼ ਹੈ।
ਹਾਂ,
ਓਮ ਪ੍ਰਕਾਸ਼ ਹੈ ਨਹੀਂ,
ਨਹੀਂ ਨਹੀਂ,
ਦੂਜਾ ਲਿਖਾਓ।
ਸੌਰਵ ਗਰਗ, ਉਹ ਵੀ ਨਹੀਂ ਹੈਗੇ।
ਜਿਹੜੇ ਹੈਗੇ ਉਹ ਵੀ ਮੈਨੂੰ ਲਿਖਾ ਦਿਓ। ਇਹ ਤਾਂ ਅਲੱਗ ਲਿਖ ਕੇ ਦਿਓ ਮੈਨੂੰ ਕਿਹੜੇ ਤੁਸੀਂ ਹੈਗੇ ਹੋ।
ਠੀਕ ਹੈ, ਹੋ ਜਾਏਗਾ।
ਸੌਰਵ ਗਰਗ। ਹੋਰ ਜੀ?
ਇੱਕ ਭੁਪਿੰਦਰ ਸਿੰਘ ਸੈਕਟਰੀ
ਦੋ ਦੋ ਹੀ ਹੈ ਨਹੀਂਗੇ।
ਇੱਥੇ ਹਲਕਾ ਵਿਧਾਇਕ ਵੀਰ ਸਿੰਘ ਸੰਦੋਵਾਲ ਨੇ ਜਦੋਂ ਦੌਰਾ ਕੀਤਾ ਤਾਂ ਦੇਖਿਆ
ਭੁਪਿੰਦਰ ਸਿੰਘ, ਚਾਰ ਹੀ ਨੇ।
ਭੁਪਿੰਦਰ ਵੀ ਨਹੀਂ ਹੈਗਾ।
ਅ, ਬਾਈ ਜੀ ਜਸਵਿੰਦਰ ਸਿੰਘ ਆਪਣੀ ਸੀਟ ਤੇ ਹਾਜ਼ਰ ਨਹੀਂ ਗਏ ਜਿਹੜੇ ਸੁਪਰਡੈਂਟ ਨੇ ਇੱਥੇ ਦੇ, ਤੇ ਮੈਡਮ ਵੀ ਉਹ ਕੁਝ ਦੱਸ ਨਹੀਂ ਰਹੇ ਉਹਨਾਂ ਬਾਰੇ।
ਮੈਂ ਤੁਹਾਨੂੰ ਸਭ ਕੁਝ ਦੱਸਦਾ ਜੇ ਮੈਨੂੰ ਆ ਡਿਟੇਲ ਬਣਦੀ ਆ ਸਾਰੀ,
ਠੀਕ ਹੈ ਜੀ,
ਭੁਪਿੰਦਰ ਸਿੰਘ ਤੇ ਹੋਰ ਕਿਹੜਾ?
ਮੈਂ ਤੁਹਾਨੂੰ ਸਾਰੀ ਵਾਈਟ ਦੇ ਕੇ ਚੱਲਿਆ।
ਠੀਕ ਹੈ ਜੀ।
ਸਰ ਰਜਿੰਦਰ।
ਇੱਥੇ ਇੱਧਰ ਚੱਲ ਚਾਲੂ ਰੱਖੋ।
ਕੋਈ ਵੀ ਨਹੀਂ ਹੈਗਾ, ਸਾਰੇ ਦਫ਼ਤਰ ਖਾਲੀ ਪਏ, ਕੋਈ ਨਹੀਂ।
ਹਾਂਜੀ
ਰਜਿੰਦਰ।
ਰਜਿੰਦਰ ਸਿੰਘ।
ਇਹ ਵੀਡੀਓ ਦਫ਼ਤਰ ਡੇਹਲੋਂ 'ਚ ਆਪਾਂ ਬੈਠੇ ਅੱਜ, ਸਾਡੀਆਂ ਪੰਚਾਇਤਾਂ ਨਵੀਆਂ ਬੈਠੀਆਂ ਨੇ।
ਹਾਂਜੀ ਹਾਂਜੀ ਹਾਂਜੀ
ਆਹ ਡੇਹਲੋਂ ਦੀ ਟੀਮ ਬੈਠੀ ਆ।
ਹਾਂਜੀ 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 ਹਾਂਜੀ
ਸਭ ਤੋਂ ਵੱਡਾ ਪਿੰਡ ਸਾਡਾ ਡੇਹਲੋਂ ਆ। ਇਹਨਾਂ ਦੇ ਪਿੰਡ ਬਲਾਕ ਬਣਿਆ ਹੋਇਆ ਦਫ਼ਤਰ ਇੱਥੇ।
ਹਾਂਜੀ ਹਾਂਜੀ
ਇਹ ਇੰਨੇ ਕੁ ਆਪਣੇ ਪਿੰਡ ਵਾਸਤੇ, ਆਲੇ ਦੁਆਲੇ ਪਿੰਡਾਂ ਵਾਸਤੇ ਭੱਜ ਨੱਠ ਕਰਦੇ ਆ ਵੀ ਹਰੇਕ ਪਿੰਡ ਦੇ ਵਿੱਚ ਕੰਮ ਚੱਲਣਾ ਚਾਹੀਦਾ।
ਹਾਂਜੀ ਹਾਂਜੀ
ਮੈਨੂੰ ਪਿਛਲੇ ਦਿਨਾਂ ਤੋਂ ਬੜੀਆਂ ਕੰਪਲੇਂਟਾਂ ਆਉਂਦੀਆਂ ਜੀ ਤੁਸੀਂ ਆਓ।
ਹਾਂਜੀ ਹਾਂਜੀ
ਅੱਜ ਮੈਂ ਤੁਹਾਡੇ ਨਾਲ ਹੀ, ਤੁਸੀਂ ਮੇਰੇ ਨਾਲ ਹੀ ਹੋ।
ਹਾਂਜੀ ਹਾਂਜੀ।
ਉੱਥੋਂ ਟਾਈਮ ਨਿਕਲਦੇ ਸਾਰ ਹੀ ਮੈਂ ਕਿਹਾ ਵੀ ਅੱਜ ਆਪਾਂ ਦੇਖ ਕੇ ਦਫ਼ਤਰ ਵਾਲੇ ਕਿੰਨੇ ਉੱਥੇ ਹਾਜ਼ਰ ਨੇ, ਕੀ ਕਰਦੇ ਆ, ਕਿਹੜੇ ਪਿੰਡਾਂ 'ਚ ਗਏ ਹੋਏ ਆ।
ਪਰ ਸਾਰੇ ਜਸਵਿੰਦਰ ਸਿੰਘ ਉਹੀ ਆ ਜਿਹੜਾ ਜਦੋਂ ਇਲੈਕਸ਼ਨ ਹੋਈ ਆ ਆਪਣੇ ਪੰਚਾਇਤਾਂ ਦੀ, ਇਹਨਾਂ ਨੇ ਇੱਕ ਇੱਕ ਆਪਣੇ ਪਿੰਡਾਂ ਦੀ ਜਿਹੜੀ ਉਹ ਹੁੰਦੀ ਆ ਉਹ ਬੁੱਕ ਦੇਖਣ ਵਾਸਤੇ ਇਹਨਾਂ ਨੇ ਪੰਜ ਪੰਜ ਸੌ ਰੁਪਇਆ ਲੋਕਾਂ ਤੋਂ ਲਿਆ ਸੀਗਾ ਜੀ।
ਹਾਂ, ਦੇਖੋ ਤੁਸੀਂ, ਮੈਂ ਹੁਣ ਜਿਹੜੇ ਆ ਆਏ ਨਹੀਂ ਨਾ ਹੈਗੇ।
ਇਹ ਆਏ ਨਹੀਂ।
ਦੇਖੋ ਤੁਸੀਂ, ਮੈਂ ਤੁਹਾਡਾ ਬਲਾਕ ਡੇਹਲੋਂ ਦੇ ਵਿੱਚ ਸੁਪਰਡੈਂਟ ਜਸਵਿੰਦਰ ਸਿੰਘ ਆ ਗੈਰ ਹਾਜ਼ਰ, ਪੰਚਾਇਤ ਅਫਸਰ ਜਗਜੀਤ ਸਿੰਘ ਗੈਰ ਹਾਜ਼ਰ, ਜੇਈ ਸੁਖਵਿੰਦਰ ਸਿੰਘ ਗੈਰ ਹਾਜ਼ਰ, ਸੈਕਟਰੀ ਓਮ ਪ੍ਰਕਾਸ਼ ਗੈਰ ਹਾਜ਼ਰ, ਸੌਰਵ ਗਰਗ ਗੈਰ ਹਾਜ਼ਰ, ਭੁਪਿੰਦਰ ਗੈਰ ਹਾਜ਼ਰ, ਸੈਕਟਰੀ ਰਜਿੰਦਰ ਸਿੰਘ ਗੈਰ ਹਾਜ਼ਰ।
ਹਾਂਜੀ ਹਾਂਜੀ ਹਾਂਜੀ। ਓਕੇ ਜੀ। ਹਾਂਜੀ ਹਾਂਜੀ।
ਇਹਨਾਂ ਤੇ ਤੁਰੰਤ ਕਾਰਵਾਈ ਹੋਊਗੀ।
ਸਰ ਹੋਊਗੀ ਕਾਰਵਾਈ, ਕਿਉਂਕਿ ਅੱਜ ਤੁਸੀਂ ਬਹੁਤ ਚਿਰ ਬਾਅਦ ਆਏ ਹੋ, ਪਰ ਇਹ ਤਾਂ ਕਾਫੀ ਸਮੇਂ ਤੋਂ ਇੱਥੇ ਡਿਊਟੀਆਂ ਤੇ ਨਹੀਂ ਹੁੰਦੇ ਜੀ।
ਸਰਕਾਰ ਨੇ ਤੁਰੰਤ ਕਾਰਵਾਈ ਹੋਊ। ਅੱਜ ਬਸ ਤੁਸੀਂ ਦੇਖੋ, ਆ ਮੇਰੇ ਬੈਠੇ ਨੇ, ਪੰਚਾਇਤ ਪੂਰੀ ਬੈਠੀ ਆ।
ਹਾਂਜੀ।
ਇਹਨਾਂ ਨੂੰ ਛਿਆਲੀ ਪਿੰਡਾਂ ਦੀ ਮੈਂ ਜ਼ਿੰਮੇਵਾਰੀ ਦਿੱਤੀ ਆ। ਇੱਕ ਇੱਕ ਪਿੰਡ 'ਚ ਪਤਾ ਕਰੋ ਵੀ ਕਿੱਥੇ ਸਰਕਾਰ ਦਿਨੋਂ ਰਾਤ ਲੱਗੀ ਆ, ਪੈਸੇ ਦੀ ਕੋਈ ਕਮੀ ਨਹੀਂ। ਪੈਸੇ ਇਹਨਾਂ ਦੇ ਅਕਾਊਂਟਾਂ 'ਚ ਕਿਸੇ ਦੇ ਵੀਹ ਲੱਖ ਪਿਆ, ਕਿਤੇ ਤੀਹ ਲੱਖ ਪਿਆ, ਕਿਤੇ ਪੰਜਾਹ ਲੱਖ ਪਿਆ।
ਪਰ ਇਹਨਾਂ ਦੇ ਜਿਹੜੇ ਨਾਲ ਦੇ ਮੁਲਾਜ਼ਮ ਨੇ ਉਹ ਵੀ ਮਿਲੇ ਹੋਏ ਨੇ ਇਹਨਾਂ ਨਾਲ।
ਜੇ ਇਹ ਇਹ ਜਿਹੇ ਅਫਸਰ ਜਿਹੜੇ ਆ ਸੈਕਟਰੀ ਨੇ, ਜਿਹੜੇ ਆ ਹੈਗੇ ਨੇ, ਪੰਚਾਇਤ ਅਫਸਰ ਆ, ਜੇਈ ਆ, ਜਿਹੜੇ ਇਹ ਮਤਲਬ ਕੰਮ ਨਹੀਂ ਕਰਨਾ ਚਾਹੁੰਦਾ, ਇਹ ਲੱਖਾਂ ਰੁਪਇਆ ਤਨਖਾਹ ਲੈ ਰਹੇ ਨੇ, ਨੁਕਸਾਨ ਕਰ ਰਹੇ ਨੇ, ਇਹਨਾਂ ਤੇ ਤੁਰੰਤ ਕਾਰਵਾਈ ਸਰਕਾਰ ਜ਼ਰੂਰ ਕਰੂਗੀ, ਪੂਰੀ ਲਿਆਓ ਜੀ।
ਹਾਂਜੀ ਹਾਂਜੀ। ਹਾਂਜੀ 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 ਅਮਲ ਵਿੱਚ ਲਿਆਂਦੀ ਜਾਊਗੀ ਕਾਰਵਾਈ,
ਕੱਲ ਤੁਹਾਨੂੰ ਪਤਾ ਲੱਗੂਗਾ ਵੀ ਕਿੰਨੇ ਬੰਦੇ ਇਹਨਾਂ ਤੋਂ। ਹੁਣ ਮੈਂ ਡੀਸੀ ਸਾਹਿਬ ਨੂੰ ਲੈ ਅੱਜ ਹੀ ਮੈਂ ਤੁਹਾਡੇ ਜ਼ਰੀਏ ਡੀਸੀ ਨੂੰ ਹੁਣੇ ਹੀ ਆਪਦੇ ਲੈਟਰ ਪੈਡ ਤੇ ਡੀਓ ਬਣਾ ਕੇ ਇਹਨਾਂ ਦੇ ਸਬੰਧ ਦੇ ਵਿੱਚ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਹੁਣੇ ਮੇਲਾਂ ਚਲੀਆਂ ਜਾਣੀਆਂ ਨੇ।
ਕਿਉਂਕਿ ਅੱਜ ਤੁਸੀਂ ਅੱਜ ਆਏ ਹੋ, ਕਾਫੀ ਸਮੇਂ ਇਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ ਜੀ। ਹਾਂਜੀ, ਠੀਕ ਹੈ ਜੀ, thank you.
ਸਾਡੇ ਲੋਕ ਤਾਂ ਮਸੀਆਂ ਸਾਡੀਆਂ ਸਰਕਾਰ ਆਪਣੀਆਂ ਪੰਚਾਇਤਾਂ ਬਣੀਆਂ ਨੇ, ਉਹ ਚਾਹੁੰਦੇ ਆ ਚਾਅ ਦੇ ਨਾਲ ਆ ਬੈਠੇ ਤੇ ਬਈ ਸਾਡੇ ਕੰਮ ਆਹ ਕੰਮ ਚੱਲੇ, ਆਹ ਕੰਮ ਚੱਲੇ।
ਹਾਂਜੀ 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 ਹਾਂਜੀ
ਜੇ ਇਹੀ ਇਹ ਸਾਥ ਨਹੀਂ ਦੇਣਗੇ ਸਾਡਾ, ਫਿਰ ਕਿਵੇਂ ਚੱਲੂ ਕੰਮ? ਇਹ ਅੱਜ ਜਿਹੜੇ ਕੰਮ ਕਰਨ ਨੂੰ ਤਿਆਰ ਬੈਠੇ ਨੇ, ਪਟਵਾਰੀ ਸਾਹਿਬ ਬੈਠੇ ਆ, ਜੇਈ ਜਸਜੀਤ ਬੈਠੇ ਆ, ਉਹ ਬੀਬੀ ਬੈਠੀ ਆ ਮਜਾਰੀ, ਉਹਦਾ ਕੀ ਨਾਮ ਆ, ਮਹਿਕ ਬੈਠੀ ਆ, ਇੱਕ ਤੁਹਾਡੇ ਹੋਰ ਆ
ਮੈਂ ਮੈਂ ਐਸੀ ਐਸੀ
ਐਸਸੀਪੀਓ ਬੈਠੇ, ਕੀ ਨਾਮ ਆ ਤੁਹਾਡਾ?
ਮਨੋਜ
ਹੈ
ਮਨੋਜ ਢੰਡ ਜੀ।
ਮਨੋਜ।
ਮਨੋਜ ਢੰਡ ਜੀ ਬੈਠੇ ਨੇ। ਇਹ ਦਫ਼ਤਰ ਦੇ ਵਿੱਚ ਕੀ ਇਹਨਾਂ ਨੇ ਮਾਹੌਲ ਬਣਾਇਆ? ਅਸੀਂ ਏਦਾਂ ਮਾਹੌਲ ਨਹੀਂ ਚੱਲਣ ਦੇਵਾਂਗੇ ਅਸੀਂ ਇਹ।
ਸਾਰੇ ਬਹੁਤ ਚਿਰ ਤੋਂ ਹੋ ਰਿਹਾ ਇਸ ਤਰ੍ਹਾਂ ਦਾ।
ਤੁਸੀਂ ਦੇਖਦੇ ਜਾਓ, ਅਸੀਂ ਕਿ ਨਾ ਆ ਇਹਨਾਂ ਦੀ ਜ਼ਿੰਮੇਵਾਰੀ ਨਹੀਂ ਸਾਨੂੰ, ਤੁਸੀਂ ਸਾਨੂੰ ਫੋਨ ਕਰਕੇ ਦੱਸਣਾ ਵੀ ਇੱਥੇ ਸਾਡਾ ਸੈਕਟਰੀ ਅੱਜ ਗਿਆ ਹੈ ਜਰਾ, ਜਾਂ ਇੱਥੇ ਜੇਈ ਹੈ ਨਹੀਂਗਾ।
ਠੀਕ ਹੈ ਸਰ। ਸਰ, ਫੋਨ ਵੀ ਨਹੀਂ ਚੱਕਦੇ ਤੇ ਫੋਨ ਕਰਦੇ ਆ ਜੀ।
ਉੱਥੇ ਤੁਰੰਤ ਤੁਹਾਡਾ ਫੋਨ ਕੀ, ਤੁਹਾਨੂੰ ਬਿਨਾਂ ਪੁੱਛੇ ਤੁਹਾਡੇ ਘਰ ਆਇਆ ਕਰਨਗੇ ਕੰਮ। ਇਹ ਤੁਹਾਡੇ ਨੌਕਰ ਨੇ, ਇਹ ਤੁਹਾਡੇ ਨੌਕਰ ਨੇ, ਤੁਹਾਨੂੰ ਆਪਾਂ ਤਨਖਾਹ ਦਿੰਨੇ ਆ, ਆਪਣੇ ਜਿਹੜੇ ਪੈਸੇ ਦੀ ਤਨਖਾਹ ਲੈਂਦੇ ਨੇ ਇਹ, ਆਪਾਂ ਜੋ ਟੈਕਸ ਦਿੰਦੇ ਉਹਦੀ ਤਨਖਾਹ ਦਿੰਦੇ ਆ।
ਠੀਕ ਹੈ ਸਰ, ਠੀਕ ਹੈ ਸਰ। ਜੀ ਸਰ। ਜੀ ਸਰ। ਜੀ ਸਰ।
ਇਦਾਂ ਆਪਾਂ ਇਹ ਹੋਣ ਨਹੀਂ ਦੇਣਾ ਹੈਗਾ ਇਹਨਾਂ ਨੇ। ਇਹਨਾਂ ਤੇ ਤੁਰੰਤ ਕਾਰਵਾਈ ਹੋਊਗੀ ਤੇ ਜਿਹੜੇ ਤੁਹਾਡੇ ਕੰਮ ਨੇ, ਇਹ ਨਵੇਂ ਅਫਸਰ ਲਾ ਕੇ ਆਪਾਂ ਤੁਹਾਡੇ ਕੰਮ ਕਰਾਵਾਂਗੇ।
Thank you sir. ਜੀ sir. Thank you sir.
sir, ਜਦੋਂ ਪੰਚਾਇਤੀ ਇਲੈਕਸ਼ਨ ਵੇਲੇ ਅਸੀਂ ਖੁਦ ਇਹਨਾਂ ਨੂੰ ਰੰਗੇ ਹੱਥੀਂ ਫੜਿਆ ਸੀ, ਜਸਵਿੰਦਰ ਸਿੰਘ ਨੂੰ ਮੈਂ ਖੁਦ ਫੜਿਆ ਸੀ, ਪਰ ਉਹਦੀ ਅਸੀਂ ਕੰਪਲੇਂਟ, ਉਹਦੀ ਅਸੀਂ ਖਬਰ ਵੀ ਲਾਈ ਸੀ, ਵੀਡੀਓ ਵੀ ਵਾਇਰਲ ਕੀਤੀ ਸੀ।
ਦੇਖੋ, ਮੈਨੂੰ ਤੁਸੀਂ ਨਾ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ, ਮੈਨੂੰ ਲਿਖ ਕੇ ਦਿਓ ਤੁਰੰਤ, ਤੁਸੀਂ ਮੈਨੂੰ ਦਿਓ।
ਹਾਂਜੀ, ਪਰ ਉੱਤੇ ਐਕਸ਼ਨ ਨਹੀਂ ਕੀਤਾ ਗਿਆ ਸੀਗਾ ਜੀ।
ਹੁਣ ਹੋਊਗਾ ਐਕਸ਼ਨ, ਨਾ ਹੋਣੇ ਤਾਂ ਗੱਲ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਇਹ ਲੋਕਾਂ ਨਾਲ ਖੜਨ ਵਾਲੀ ਸਰਕਾਰ ਆ ਸਾਡੀ ਇਹ।
ਹਾਂਜੀ ਹਾਂਜੀ ਠੀਕ ਹੈ ਜੀ।
ਤੁਸੀਂ ਦੋ ਉਸੇ ਟਾਈਮ ਐਕਸ਼ਨ ਨਾ ਹੋਇਆ, ਤੁਸੀਂ ਇਹਨਾਂ ਤੇ ਦੇਖਿਓ। ਅੱਜ ਹੀ ਮੈਂ ਹੁਣ ਜਾਂਦੇ ਜਦੋਂ ਜਾਣਾ, ਮੈਂ ਨੋਟ ਕਰ ਲਿਆ ਸਾਰਾ ਕੁਝ, ਡੀਸੀ ਸਾਹਿਬ ਨੂੰ, ਏਡੀਸੀ ਨੂੰ ਤੇ ਮੰਤਰੀ ਸਾਹਿਬ ਨੂੰ ਤੇ ਮੁੱਖ ਮੰਤਰੀ ਨੂੰ ਹੁਣੇ ਸਾਰਾ ਚਲੇ ਜਾਣਾ।
ਹਾਂਜੀ,
ਇਹ ਤਾਂ ਫਿਰਨਗੇ ਭੱਜੇ ਨੌਕਰੀਆਂ ਇਹਨਾਂ ਦੇ।
ਠੀਕ ਹੈ ਜੀ, thank you.
ਦੇਖੋ ਤੁਸੀਂ, ਹੈਰਾਨ ਵਾਲੀ ਗੱਲ ਨਹੀਂ, ਤੇ ਦਫ਼ਤਰ ਖਾਲੀ ਪਏ ਨੇ।
ਹਾਂਜੀ
ਇੱਥੇ ਤਾਂ ਕਹਿ ਕੇ ਛਿਆਲੀ ਪਿੰਡਾਂ ਦਾ ਬਲਾਕ ਹੈ ਇਹ, ਛਿਆਲੀ ਪਿੰਡਾਂ ਦੇ ਮੈਂਬਰ ਪੰਚਾਇਤ, ਸਰਪੰਚ, ਇੱਥੇ ਤਾਂ ਧੱਕਾ ਪੈਣਾ ਚਾਹੀਦਾ ਸੀ ਮੇਰਾ ਕਰੋ, ਮੇਰਾ ਕਰੋ।
ਹਾਂਜੀ ਹਾਂਜੀ ਕਿੰਨੀਆਂ ਕੁ ਕੰਪਲੇਂਟਾਂ ਆਉਂਦੀਆਂ ਸੀ ਤੁਹਾਨੂੰ ਇਹਨਾਂ ਦੀਆਂ ਜੀ?
ਹਾਂਜੀ, ਮੇਰੇ ਕੋਲ ਤਾਂ ਬੜੇ ਸਰਪੰਚਾਂ ਨੇ ਫੋਨ ਕਰਿਆ ਜੀ, ਸਾਡਾ ਕੋਈ ਸੈਕਟਰੀ ਫੋਨ ਨਹੀਂ ਕਰਦਾ।
ਕਿੰਨੀਆਂ ਕੁ ਕੰਪਲੇਂਟਾਂ ਆਉਂਦੀਆਂ ਸੀ ਇਹਨਾਂ ਦੀਆਂ ਜੀ?
ਮੈਂ ਕਿਹਾ ਮੈਂ ਇੱਕ ਦਿਨ ਤੁਹਾਡੇ ਕੋਲ ਟਾਈਮ ਕੱਢ ਕੇ ਆਉਣਾ ਤਾਂ ਤੁਹਾਡੇ ਨਾਲ ਭੱਜੇ ਨੇ ਠੇਕੇ ਕਿਉਂ ਨਹੀਂ ਕਰਕੇ ਫਿਰ ਤੈਨੂੰ ਰਾਤ ਤੁਹਾਡੇ ਨਾਲ ਆ।
ਇਹ ਸੀ ਹਲਕਾ ਵਿਧਾਇਕ ਜੀਵਨ ਸਿੰਘ ਸੰਗੋਵਾਲ।
ਹਾਂ।
ਦੇਖਦੇ ਹੁਣ ਵੀ ਇਹਨਾਂ ਲੋਕਾਂ ਤੇ ਕਾਰਵਾਈ ਹੋਊਗੀ ਜਾਂ ਨਹੀਂ ਹੋਊਗੀ।